ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਲੋਕ ਮਹੱਲਾ ਤੀਜਾ। ਸੇਖਾ ਚਉ ਚੱਕਿਆ ਚਉ ਵਾਇਆ, ਇਹੋ ਮਨ ਇਕਤ ਘਾਰੇ ਆਨੇ। ਏਹੜ ਤੇਹੜ ਛਾਡੇ ਤੂੰ, ਗੁਰ ਕਾ ਸ਼ਬਦ ਪਛਾਣ। ਸੇਖਾ ਚਉ ਚੱਕਿਆ ਚਉ ਵਾਇਆ, ਇਹੋ ਮਨ ਇਕਤ ਘਾਰੇ ਆਣੇ। ਏਹੜ ਤੇਹੜ ਛਾਡੇ ਤੂੰ, ਗੁਰ ਕਾ ਸ਼ਬਦ ਪਛਾਣ। ਸਤਿਗੁਰ ਅੱਗਾ ਢਹਿ ਪਾਉ, ਸਭ ਕਿਛ ਜਾਣਾ ਜਾਣ। ਆਸਾ ਮਨਸਾ ਜਲਾਏ ਤੂੰ, ਹੋਏ ਰਹੋ ਮਿਹਮਾਨ। ਸਤਿਗੁਰ ਕਾ ਭਾਣਾ ਭੀ ਚੱਲਹਿ, ਤਾ ਦਰਗਹਿ ਪਾਵਹਿ ਮਾਣ। ਨਾਨਕ ਜੇ ਨਾਮ ਨ ਚੇਤਨੀ, ਤੇਨ ਧਿਗ ਪੈਨਣ ਧਿਗ ਖਾਣ।
ਮਹੱਲਾ ਤੀਜਾ। ਹਾਰੇ ਗੁਣ ਤੋਟ ਨ ਆਵਈ, ਕੀਮਤ ਕਹਿਣੋ ਨ ਜਾਏ। ਨਾਨਕ ਗੁਰਮੁਖ ਹਾਰੇ ਗੁਣ ਰਵ ਹੈ, ਗੁਣ ਮਹਿ ਰਹਾ ਸਮਾਏ। ਪੌੜੀ। ਹਾਰੇ ਚੋਲੀ ਦੇਹ ਸਵਾਰੀ, ਕੱਢ ਪੈਦੀ ਭਗਤ ਕਰ। ਹਾਰੇ ਪਾਟ ਲੱਗਾ ਅਧਿਕਾਈ, ਬਹੁ ਬਹੁ ਬਿਧ ਪਾਤੇ ਕਾਰੇ। ਕੋਈ ਬੁਝੈ ਬੁਝਣ ਹਾਰਾ, ਅੰਤਰ ਵਿਵੇਕ ਕਾਰੇ। ਸੋ ਬੁਝੈ ਏਹੁ ਵਿਵੇਕ, ਜਿਸ ਬੁਝਾਏ ਆਪੇ ਹਾਰੇ। ਜਨ ਨਾਨਕ ਕਹੈ ਵਿਚਾਰਾ, ਗੁਰਮੁਖ ਹਾਰੇ ਸਤ ਹਾਰੇ। ਸੋ ਬੁਝੈ ਏਹੁ ਵਿਵੇਕ, ਜਿਸ ਬੁਝਾਏ ਆਪੇ ਹਾਰੇ।
ਜਨ ਨਾਨਕ ਕਹੈ ਵਿਚਾਰਾ, ਗੁਰਮੁਖ ਹਾਰੇ ਸਾਤੇ ਹਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਤੀਜਾ। ਸੇਖਾ ਚਉ ਚੱਕਿਆ ਚਉ ਵਾਇਆ, ਇਹੋ ਮਨ ਇਕ ਤੁਕਾਰੇ ਆਣ। ਏਹੜ ਤੇਹੜ ਛਾਡੇ ਤੂੰ, ਗੁਰ ਕਾ ਸ਼ਬਦ ਪਛਾਣ। ਰਾਗ ਸੋਰਠ ਕੀ ਵਾਰ, ਪੌੜੀ ਗਿਆਰ੍ਹਵੀਂ, ਸ਼ਲੋਕਾਂ ਨਾਲ।